ਮੇਰਾ ਨਾਮ ਮਨਪ੍ਰੀਤ ਸਿੰਘ ਹੈ ਵੀਰ ਜੀ, ਗਲੀ ਬਾਕੇ ਬਹਿਰੀ ਦੇ ਰਹਿਣ ਵਾਲੇ ਆ ਵੀਰ ਜੀ। ਇੱਕ ਨਾ ਸਵੇਰੇ ਮੈਂ ਕੋਈ ਸਮਾਂ ਤਕਰੀਬਨ ਕੋਈ ਮੇਰੇ ਹਿਸਾਬ ਨਾਲ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਆ, ਤੇ ਮੈਂ ਅੰਦਰ ਖਾਣਾ ਖਾ ਰਿਹਾ ਸੀ।
ਹਾਂਜੀ ਹਾਂਜੀ
ਇੱਕ ਦੋ ਸ਼ੱਕੀ ਵਿਅਕਤੀ ਆਏ ਨੇ, ਇੱਕ ਆਹ ਆਪਣਾ ਜਿਹੜਾ ਅਸੀਂ ਫੜਿਆ ਹੋਇਆ ਏ, ਤੇ ਇੱਕ ਇਹਦੇ ਨਾਲ ਨਿਹੰਗ ਸਿੰਘ ਸੀ ਕੋਈ।
ਹਾਂਜੀ ਹਾਂਜੀ
ਤੇ ਇਹਨਾਂ ਨੇ ਆਂਦਿਆਂ ਹੀ ਮਤਲਬ ਇੱਥੇ ਗਾਲਾਂ ਗੁਲਾਂ ਕੱਢਣ ਲੱਗ ਗਏ। ਮਾਤਾ ਜੀ ਬਾਹਰ ਸੀ, ਸ਼ੋਪ ਤੇ ਸੀ ਮੇਰੇ, ਤੇ ਮੈਂ ਅੰਦਰ ਖਾਣਾ ਖਾ ਰਿਹਾ ਸੀ।
ਹੂੰ ਹੂੰ
ਤੇ ਖਾਣਾ ਖਾਂਦੇ ਖਾਂਦੇ ਮੈਨੂੰ ਜਦੋਂ ਸ਼ੋਰ ਆਇਆ, ਮੈਂ ਕੈਮਰੇ 'ਚ ਦੇਖਿਆ ਤਾਂ ਬਾਹਰ ਮਤਲਬ ਕਿ ਐ ਗੱਡੀ ਨੂੰ ਮਤਲਬ ਕਿ ਗੱਡੀ ਭੰਨਦਾ ਪਿਆ ਸੀ ਸਾਰੀ।
ਹੂੰ
ਇਹਨੂੰ ਮੈਂ ਵੇਖਿਆ, ਜਦੋਂ ਮੈਂ ਦੇਖਿਆ ਗੱਡੀ ਭੰਨਦਾ ਪਿਆ, ਫਿਰ ਮੈਂ ਵੀਰ ਜੀ ਇਹਨੂੰ ਮੇਰੇ ਮਾਤਾ ਜੀ ਨੇ ਢਾਇਆ।
ਹੂੰ
ਢਾਂਦੇ ਢਾਂਦੇ ਮੇਰੇ ਮਾਤਾ ਜੀ ਦੇ ਦਾਤਰ ਮਾਰਨ ਲੱਗ ਗਿਆ ਇਹ। ਜਦੋਂ ਇਹਨਾਂ ਨੇ ਮਾਤਾ ਜੀ ਦੇ ਵਾਰ ਕਰਨਾ ਸ਼ੁਰੂ ਕਰਤਾ, ਫਿਰ ਮੈਂ ਵੀਰ ਜੀ ਇਹਨੂੰ ਜਾ ਕੇ ਫੜਿਆ। ਫਿਰ ਇਹਨੇ ਮਤਲਬ ਗੱਡੀ ਭੰਨਤੀ ਸੀ ਉਦੋਂ ਸਾਰੀ।
ਹੂੰ
ਤੇ ਗੱਡੀ ਭੰਨਣ ਤੋਂ ਬਾਅਦ ਇੱਥੇ ਮਤਲਬ ਕਿ ਇਹ ਡਿੱਗ ਗਿਆ ਵਾ। ਡਿੱਗ ਕੇ ਤੇ ਚਲੋ ਸੱਟ ਵੀ ਲੱਗੀ ਆ, ਪਰ ਇਹ ਹੈ ਕਿ ਇਹਨੇ ਨਸ਼ਾ ਕੀਤਾ ਹੋਇਆ ਬੰਦੇ ਨੇ, ਨਸ਼ਾ ਇਹਨੇ ਸਮੈਕ ਪੀਤੀ ਹੋਈ ਜੇ।
ਹੂੰ ਹੂੰ
ਤੇ ਜਿਹੜਾ ਨਿਹੰਗ ਸਿੰਘ ਸੀ ਇਹਦੇ ਨਾਲ, ਉਹ ਭੱਜ ਗਿਆ।
ਹੂੰ ਇਹ ਕਿਹਾ ਸੀ?
ਹਾਂਜੀ, ਦਾਤਰ ਨਾਲ ਲੈ ਕੇ ਆਏ ਸੀ, ਖੰਡਾ ਸੀ ਜੀ।
ਅੱਛਾ, ਜਿਹੜੇ ਨਿਹੰਗ ਸਿੰਘ ਜੀ ਉਹ ਵੀ ਉਨ- ਉਹਨਾਂ ਕੋਲ ਵੀ ਕੁਛ ਹੈਗਾ?
ਹਾਂਜੀ ਹਾਂਜੀ, ਉਹਨਾਂ ਕੋਲ ਵੀ ਖੰਡਾ ਸੀ, ਉਹ ਭੱਜ ਗਏ ਸੀ ਵੀਰ ਜੀ। ਤੇ
ਨਹੀਂ, ਇਹ ਕਰਨ ਕੀ ਮੇਨ ਮੈਟਰ ਕੀ ਸੀ? ਇਹ ਤੁਹਾਡੀ ਗੱਡੀ ਭੰਨਣਾ ਸੀ ਕੀ ਮੈਟਰ ਕੀ ਸੀ ਕੁਛ
ਇਹ ਪਤਾ ਨਹੀਂ ਜਿਹਨਾਂ ਦਾ ਕੀ ਮੈਟਰ ਸੀ, ਵੱਡੇ ਬ੍ਰਦਰ ਨਾਲ ਕੋਈ ਮਤਲਬ ਇਹਨਾਂ ਦਾ ਵੱਡੇ ਬ੍ਰਦਰ ਨੇ ਇਹਨਾਂ ਕੋਲ ਪੈਸੇ ਪੂਸੇ ਲੈਣੇ ਸੀ। ਤੇ ਹਾਂਜੀ, ਤੇ ਸਵੇਰੇ ਕੋਈ ਇਹਨਾਂ ਦਾ ਕੋਈ ਗੱਲਬਾਤ ਹੋਈ ਸੀ, ਜਦ ਕਿ ਅਸੀਂ ਸਵੇਰੇ ਮੇਰੇ ਹਿਸਾਬ ਨਾਲ ਵੱਡੇ ਬ੍ਰਦਰ ਨੇ ਮੇਰੇ ਨੇ ਕੰਪਲੇਂਟ ਵੀ ਪਾਤੀ ਸੀ ਆਨਲਾਈਨ ਕਿ ਅਸੀਂ ਇਹਦੇ ਕੋਲ ਪੈਸੇ ਲੈਣੇ, ਸਾਨੂੰ ਧਮਕੀਆਂ ਲਾਉਂਦਾ ਪਿਆ ਜਾਂ ਇਦਾਂ ਕਰਦਾ ਪਿਆ।
ਤੁਹਾਡੇ ਬ੍ਰਦਰ ਨੇ? ਅੱਛਾ ਜੀ। ਹੂੰ
ਬ੍ਰਦਰ ਨੇ ਕੋਈ ਲੈਣਾ ਇਹਦੇ ਕੋਲ ਮੇਰੇ ਹਿਸਾਬ ਨਾਲ ਪੈਸਾ ਲੱਖਾਂ ਤੋਂ ਤਾਂ ਹੀ ਲੈਣਾ।
ਹੂੰ
ਤੇ ਇਹਦੇ ਚੱਕਰ 'ਤੇ ਮਤਲਬ ਧਮਕੀਆਂ ਦਿੰਦਾ ਸੀ, ਮੈਂ ਘਰ ਆ ਜਾਣਾ, ਮੈਂ ਕਰ ਦੂੰ, ਉਹ ਕਰ ਦੂੰ, ਘਰ ਆ ਕੇ ਗਲ ਪੈ ਜਾਊਂਗਾ, ਮੈਂ ਗੱਡੀਆਂ ਭੰਨ।
ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ? ਦਹਿਸ਼ਤ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਵੇਂ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਬੜੀ ਵੱਡੀ ਘੱਟ ਘੱਟ ਬੜੀ ਵੱਡੀ ਘਟਨਾ।
ਇੱਥੇ ਜੀ ਵੇਖੋ, ਸਾਡਾ ਜਿਹੜਾ ਇਹ ਇਲਾਕਾ ਨਾ, ਇਹ ਬਹੁਤ ਵਧੀਆ ਇਲਾਕਾ ਵਾ। ਇੱਥੇ ਮਤਲਬ ਇਦਾਂ ਦਾ ਕਾਂਡ ਬਲ ਤੇ ਹੁੰਦਾ ਹੀ ਨਹੀਂ ਆ। ਪਰ ਜਿਹੜਾ ਇਹ ਸ਼ਖਸ ਹੈ, ਇਹਦੀ ਪਤਾ ਨਹੀਂ ਕਿੰਨੀ ਇੰਨੀ ਦਿਲਵਧੀ ਹੋਈ ਕਿ ਏਡੇ ਵੱਡੇ ਬੰਦ ਕਲੋਨੀ ਹੈ ਸਾਡੀ ਸਾਰੀ। ਇਹ ਸਾਡੀ ਬੰਦ ਕਲੋਨੀ 'ਚ ਮਤਲਬ ਅਨਨੋਨ ਪਰਸਨ ਦਾ ਇੱਧਰ ਕੰਮ ਹੀ ਕੋਈ ਨਹੀਂ ਆ।
ਹੂੰ ਦੇਖਿਆ ਨਾ, ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਜੀ ਇਹ ਜਿਹੜੇ ਘੁੰਮਦੇ ਪਏ।
ਹਾਂਜੀ, ਗਲੀ 'ਚ ਬੱਚੇ ਖੇਡਦੇ ਆ ਜੀ, ਇੱਥੇ ਬੈਟ ਬਾਲ ਖੇਡਦੇ ਨੇ, ਕੋਈ ਵਾਲੀਬਾਲ ਖੇਡਦਾ, ਕੋਈ ਕੁਛ ਖੇਡਦਾ।
ਹੂੰ
ਪਰ ਇਹਦੇ ਦੌਰਾਨ ਜੇ ਬੱਚੇ ਹੁੰਦੇ ਤਾਂ ਫਿਰ ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਣਾ ਸੀ।
ਤੁਹਾਡੇ ਵੱਲੋਂ ਵੀ ਇਹਨਾਂ ਕੋਈ ਕੁੱਟਿਆ ਵਗੈਰਾ ਗਿਆ ਕਿ ਕਿਸ ਤਰ੍ਹਾਂ?
ਨਹੀਂ, ਸਾਡੇ ਵੱਲੋਂ ਕੋਈ ਨਹੀਂ ਜੀ, ਬਸ ਇਹਨੂੰ ਅਸੀਂ ਫੜ ਕੇ ਅਰੈਸਟ ਹੀ ਕੀਤਾ, ਇਹਨੂੰ ਬੰਨਿਆ ਵੀਰ ਜੀ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਆ ਗਈ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਮੰਗ ਇਹੋ ਕਰਦੇ ਹਾਂ ਜੀ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡਾ ਜੋ ਵੀ ਨੁਕਸਾਨ ਹੋਇਆ ਇਹ ਤੋਂ ਹਰਜਾਨਾ ਭਰਵਾਇਆ ਜਾਵੇ ਸਾਡਾ।
ਇਹ ਜਿਹੜੀ ਗੱਡੀ ਤੋੜੀ, ਇਹ ਇਕੱਲੇ ਨੇ ਤੋੜੀ ਕਿ ਹੋਰ ਵੀ ਇਹਦੇ ਨਾਲ ਬੰਦਿਆਂ ਨੇ?
ਇਹਨੇ ਇਕੱਲੇ ਨੇ ਤੋੜੀ ਹੈ ਜੀ, ਸਾਡੇ ਕੋਲ ਬਕਾਇਦਾ ਵੀਡੀਓ ਰਿਕਾਰਡਿੰਗ ਸਾਰੀ ਪਈ ਹੈ ਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਜੀ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੀ ਗੱਡੀ ਦਾ ਨੁਕਸਾਨ ਹੋਇਆ ਉਹ ਇਹਨਾਂ ਵੱਲੋਂ ਸਾਡੇ ਨੂੰ ਭਰਵਾਇਆ ਜਾਵੇ।
ਇਸ ਤੋਂ ਪਹਿਲੇ ਵੀ ਇਸ ਬੰਦੇ ਨੇ ਇੱਥੇ ਆ ਕੇ ਇੱਕ ਕੀਤਾ ਕੋਈ ਇਸ ਤੋਂ ਪਹਿਲੇ ਵੀ?
ਨਹੀਂ ਜੀ, ਇੱਥੇ ਪਹਿਲਾਂ ਨਹੀਂ, ਪਹਿਲਾਂ ਵੀ ਇਸ ਬੰਦੇ ਦੀ ਕ- ਕਿਤੇ ਹੋਰ ਇਹਨੇ ਮਤਲਬ ਸੇਮ ਇਦਾਂ ਹੀ ਕੰਡੀਸ਼ਨ ਉੱਥੇ ਕੀਤੀ ਸੀ। ਪਹਿਲਾਂ ਵੀ ਇਹਨੇ ਕਿਸੇ ਦੀ ਗੱਡੀ ਭੰਨੀ ਆ, ਉਹਨਾਂ ਦਾ ਵੀ ਕੋਈ ਮਤਲਬ ਪੈਸਿਆਂ ਦਾ ਲੈਣ ਦੇਣ ਸੀ। ਇਹ ਬੰਦੇ ਨੇ ਬੜੇ ਜਾਣਿਆਂ ਦੇ ਪੈਸੇ ਦੇਣੇ ਆ।
ਸਮਝ ਤੇ ਜੇ ਤੁਸੀਂ ਆਪਣੇ ਪੈਸੇ ਲੈਣ ਵਾਸਤੇ ਹੀ ਤੁਹਾਨੂੰ ਮਤਲਬ ਮਤਲਬ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਆਪ।
ਹਾਂਜੀ ਹਾਂਜੀ, ਬਿਲਕੁਲ ਜੀ, ਆਪਣੇ ਪੈਸੇ ਮੰਗਣ ਕਾਰਨ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਹੂੰ
ਇਹ ਬੰਦਾ ਅੱਗੋਂ ਧਮਕੀਆਂ ਦਿੰਦਾ ਸੀ, ਫਿਰ ਜੱਗੂ ਭਗਵਾਨਪੁਰੀ ਦਾ ਮਤਲਬ ਇਦਾਂ ਦੇ ਕਰਕੇ ਨਾਂ ਲੈਂਦਾ ਸੀ, ਮੈਂ ਗੈਂਗਸਟਰ ਤੋਂ ਆ, ਫਲਾਣਾ ਢੀਂਗ ਆ।
ਇਹਨੇ ਆਪ-
ਹਾਂਜੀ ਜੀ, ਇਹਨੇ ਆਪਣੇ ਮੂੰਹੋਂ ਕਿਹਾ ਕਿ ਮੈਂ ਗੈਂਗਸਟਰਾਂ ਲਿੰਕ ਰੱਖਦਾ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੂੰਗਾ। ਜਦ ਕਿ ਇਹਨਾਂ ਦੇ ਐਸਆਈ ਸਾਹਿਬ ਵੀ ਆਏ, ਉਹਨਾਂ ਨੂੰ ਵੀ ਕਹਿੰਦਾ ਕਿ
ਇਹ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਹੁਣ ਭਾਜੀ?
ਲ- ਹੁਣ ਤੇ ਬਹੁਤ ਡਰ ਦਾ ਮਾਹੌਲ ਹੈ ਜੀ, ਜਿਹੜੇ ਹਿਸਾਬ ਨਾਲ ਇਹਨੇ ਵਾਰਦਾਤ ਕੀਤੀ, ਮੇਰੇ ਹਿਸਾਬ ਨਾਲ ਸਾਰੇ ਆਸੇ-ਪਾਸੇ ਲੋਕ ਸਹਿਮੇ ਪਏ ਆ ਜੀ।
ਜੀ ਅਸੀਂ ਜੀ ਬ- ਨਾਮ ਮੇਰਾ ਰਾਜ ਰਾਣੀ ਹੈ ਤੇ ਮੈਂ ਆਪਣੀ ਸ਼ੋਪ ਤੇ ਕੰਮ ਕਰਦੀ ਹਾਂ, ਮੈਂ ਦੁਕਾਨ ਖੋਲ੍ਹੀ ਹੋਈ ਹੈ।
ਕਿਹੜੀ ਜਗ੍ਹਾ ਤੇ ਤੁ- ਤੁਹਾਡਾ?
ਹਾਂਜੀ, ਇਹ ਬਾਂਕੇ ਬਿਹਾਰੀ ਗਲੀ ਹੈ ਜੀ।
ਹਾਂਜੀ, ਕੀ ਗੱਲ ਹੋਈ ਅੱਜ ਜੀ ਇੱਥੇ?
ਮੈਂ ਗੱਲ ਕੋਈ ਨਹੀਂ ਹੋਈ ਜੀ, ਇਹ ਆਏ ਮੋਟਰਸਾਈਕਲ ਤੇ ਦੋਨੇ ਜਾਣੇ ਤੇ ਦੋਨੇ ਜਾਣੇ ਆਣ ਕੇ ਪਹਿਲਾਂ ਸੌ ਦਾ ਨਿਹਾਰਾ ਬੋਲਿਆ ਇਹਨਾਂ ਨੇ, ਸੌ ਨਿਹਾ ਸਤਿ ਸ੍ਰੀ ਅਕਾਲ।
ਹਾਂਜੀ।
ਮੁੜ ਕੇ ਇਹਨਾਂ ਨੇ ਕੀ ਕੀਤਾ ਫਿਰ ਮੁੜ ਕੇ ਕੱਢ ਕੇ ਖੰਡਾ ਤੇ ਗਾਲਾਂ ਕੱਢੀਆਂ, ਕੱਢ ਗੋਪੀ ਭੈਣ ਦਾ ਯਾਰਾ ਬਾਹਰ ਫਲਾਣ ਢੀਂਗ। ਮੈਂ ਹੀ ਮੈਂ ਕਿਹਾ ਠਾਕਿਆ ਵੀ, ਮੈਂ ਕਿਹਾ ਬੇਟਾ ਨਾ ਕਰੋ ਇਹ ਕੰਮ, ਵੀ ਤੁਸੀਂ ਕਿਉਂ ਗਾਲਾਂ ਕੱਢਦੇ ਹੋ, ਕਿਉਂ ਇਸ ਤਰ੍ਹਾਂ ਬੋਲਦੇ ਹੋ? ਤੇ ਕਹਿੰਦਾ ਮੈਨੂੰ ਆ ਤਾਂ ਪਿੱਛੇ ਹੋਇਆ, ਖੰਡਾ ਲੈ ਕੇ ਮੇਰੇ ਮਾਰਨ ਪੈ ਗਿਆ। ਕਹਿੰਦਾ ਪਿੱਛੇ ਹੋਇਆ ਮਾਤਾ ਤੂੰ, ਤੇ ਪਿੱਛੇ ਹੋਇਆ ਤੇ ਮੈਂ ਥੋੜ੍ਹੀ ਅੰਦਰ ਨੂੰ ਵੜ ਗਈ ਹਾਂ, ਇਹਨੇ ਆਣ ਕੇ ਗੱਡੀ ਤੋੜ ਦਿੱਤੀ ਹੈ।
ਹੂੰ ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ, ਬਹੁਤ ਜ਼ਿਆਦਾ ਡਰ ਦਾ ਮਾਹੌਲ।
ਹੁਣ ਪ੍ਰਸ਼ਾਸਨ ਨੂੰ ਕੀ ਕੀ ਸਮਝਦੇ, ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿਸ ਤਰ੍ਹਾਂ, ਕਿੱਦਾਂ ਦੇਖਦੇ ਹੋ ਜੀ?
ਦੇਖੋ ਜੀ, ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਇੱਕ ਤਾਂ ਸਾਡਾ ਨੁਕਸਾਨ ਭਰਿਆ ਜਾਏ, ਇੱਕ ਜਿਹੜਾ ਮੁੰਡੇ ਨੇ ਲੈਣ ਦੇਣ ਕਰਨਾ ਸੀ ਪੈਸੇ ਦਾ ਉਹ ਵੀ ਦਿੱਤਾ ਜਾਏ, ਤੇ ਜਿਹੜਾ ਨੁਕਸਾਨ ਗੱਡੀ ਦਾ।
ਹੂੰ ਤੁਸੀਂ ਆਪਣੇ ਪੈਸੇ ਤੁਹਾਡੇ ਬੇਟੇ ਨੇ ਇਹਨਾਂ ਕੋਲ ਲੈਣੇ ਸੀ?
ਹਾਂਜੀ ਹਾਂਜੀ ਜੀ, ਪਿੱਛੇ
ਇਹਦਾ ਮਤਲਬ ਸਵੇਰੇ ਤੁਹਾਡੇ ਬੇਟੇ ਨੇ ਪੈਸੇ ਮੰਗੇ ਤੇ ਇਹਨਾਂ ਨੇ ਆ ਕੇ ਅੱਜ ਉਲਟਾ ਹੀ ਇਹਨਾਂ ਨੇ ਹਮਲਾ ਕਰ ਦਿੱਤਾ ਜੀ।
ਇਹਨਾਂ ਨੇ ਆਣ ਕੇ ਗੱਡੀ ਤਾਂ ਹਾਂ ਹਾਂਜੀ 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 ਬੁਲਾ ਲਿਆ।
ਹੁਣ ਮੌਕੇ ਤੇ ਤੁਸੀਂ ਪੁਲਿਸ ਨੂੰ ਬੁਲਾ ਲਿਆ ਜੀ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਹੁਣ ਇਹ ਮੰਗ ਕਰਦੇ ਇਹਨੂੰ ਸਜ਼ਾ ਵੀ ਦਿੱਤੀ ਜਾਏ ਤੇ ਸਾਡੀ ਜਿਹੜੀ ਮੰਗ ਹੈ ਵੀ ਸਾਡਾ ਜਿਹੜਾ ਨੁਕਸਾਨ ਭਰਿਆ ਜਾਏ। ਬੱਚੇ ਵੀ, ਮੇਰਾ ਪੋਤਰਾ ਵੀ ਇੱਥੇ ਖੇਡਣ ਡਿਆ ਸੀ, ਛੋਟੇ ਛੋਟੇ ਪੋਤਰੇ ਮੇਰੇ ਬੱਚੇ ਵੀ ਨਿੱਕੇ ਨਿੱਕੇ ਖੇਡਦੇ।
ਸਭ ਲੱਗ ਸਕਦਾ ਸੀ।
ਲੱਗ ਕਿਸੇ ਕਿਸੇ ਦੇ ਵੀ ਲੱਗ ਸਕਦਾ ਸੀ ਜੀ, ਕਿਸੇ ਦੇ।
ਹੁਣ ਤੁਹਾ- ਤੁਹਾਡੇ ਵੱਲੋਂ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਫੜਾ ਦਿੱਤਾ ਗਿਆ।
ਹਾਂਜੀ ਹਾਂਜੀ ਖੜਾ ਕੀਤਾ ਗਿਆ ਜੀ।
ਸਰ, ਤੁਸੀਂ ਮੌਕੇ ਤੇ ਆਏ, ਥੋੜਾ ਦੱਸ ਦਿਓ ਨਾ ਕੀ ਗੱਲ ਸੀ ਸਰ, ਗੱਲ ਥੋੜੀ ਬਹੁਤ ਦੱਸ ਦਿਓ।
ਮੌਕੇ ਤੇ ਸਭ ਆਏ, ਮੌਕੇ ਤੇ ਜਵਾਬ ਤੇ ਦੇਣਾ ਸੀ। ਕੀ ਵੇਖਿਆ ਤੁਸੀਂ? ਗੱਡੀ ਭੰਨੀ, ਨੁਕਸਾਨ ਕੀਤਾ ਕਿ ਨਹੀਂ? ਯਾਰ ਗੱਡੀ ਲੈ ਉੱਥੇ ਰਹਿ ਲਿਆ, ਗੱਡੀ ਭੱਜੀ ਦੇਖ ਲਈ ਆ।
ਸਰ ਸਰ ਤੁਸੀਂ ਮੌਕੇ ਤੇ ਆਏ ਹੋ, ਕੀ ਪਤਾ ਲੱਗਾ ਕੋਈ ਸਰ? ਸਰ ਥੋੜਾ
ਸਰ, ਮਾੜਾ ਜਿਹਾ ਬਰੀਫ ਕਰ ਦਿਓ, ਕੀ
ਕੋਈ ਜਵਾਬ ਨਹੀਂ ਸਰ।
ਸਰ ਥੋੜਾ ਬਲੀਵ ਕਰ ਦਿਓ ਨਾ ਕੀ।
ਮੈਟਰ ਹੈ ਸਾਰਾ, ਮਾੜਾ ਜਿਹਾ ਦੱਸ ਦਿਓ।
ਇਹਨਾਂ ਦੇ ਨਾਲ ਗੱਲ ਕੀਤੀ ਆ, ਇੱਕ ਨਹੀਂ ਜਵਾਬ ਦਿੱਤਾ ਇਹਨਾਂ ਨੇ ਹੁਣ।